ਜਿਹੜਾ ਇਨਸਾਫ ਪੱਤਰਕਾਰਾਂ ਨੂੰ ਮਿਲ ਗਿਆ ਜੀ, ਤੇ ਜਿਹੜਾ ਇਨਸਾਫ ਦਾ ਗਲਾ ਘੁੱਟਿਆ ਗਿਆ ਸੀ ਉਹ ਮੈਂ ਘੁੱਟਣ ਤੋਂ ਬਚਾ ਲਿਆ ਤੇ ਉਹ ਹੁਣ ਮੈਂ ਉਲਟੀ ਗੰਗਾ ਬਹਾਤੀ। ਮੈਂ ਤਾਂ ਡੀਜੀਪੀ ਸਾਹਿਬ ਨੂੰ ਓਪਨਲੀ ਕਹਿਤਾ ਸੀ ਵੀ ਸਰ, ਜੇ ਤੁਸੀਂ ਨਹੀਂ ਕਰੋਗੇ ਤਾਂ ਮੈਂ ਕੱਲ ਨੂੰ ਹਾਈ ਕੋਰਟ 'ਚ ਵਿੱਚ ਛਾਲ ਮਾਰ ਕੇ ਜਾਣਾ, ਚੰਡੀਗੜ੍ਹ ਹੀ ਹੁਣ ਮੈਂ ਆਪਣੇ ਕੱਪੜੇ ਕੁਪੜੇ ਲੈ ਕੇ ਆਇਆ ਜੀ। ਉਹ ਕਹਿੰਦੇ ਨਹੀਂ ਜੀ, ਤੁਹਾਡਾ ਕੰਮ ਅਸੀਂ ਕਰਾਂਗੇ। ਪਰਚਾ ਪੱਤਰਕਾਰ ਤੇ ਦਰਜ ਕੀਤਾ, ਪਰਚਾ ਜਦ ਕਿ ਪੱਤਰਕਾਰ ਬਣੀ ਉਹ ਦਰਜ ਹੋਣਾ ਬਣਦਾ ਸੀ, ਤੇ ਹੁਣ ਪਰਚਾ ਉਹ ਤੇ ਹੋਇਆ ਜੀ, ਉਸੇ ਡੇਟ 'ਤੇ ਹੋਇਆ। ਪੁਲਿਸ ਨੇ ਹਰਕਤ ਹੁਣ ਦਿਖਾਈ।
ਮੈਂ Punjab and Haryana High Court ਤੇ ਮਾਨਯੋਗ ਡੀਜੀਪੀ ਪੰਜਾਬ, ਸੀਐਮ ਪੰਜਾਬ, ਚੰਡੀਗੜ੍ਹ ਵਿੱਚ ਮੈਂ ਆਇਆ ਹੋਇਆ। ਮੇਰਾ ਆਉਣ ਦਾ ਪਰਪਸ ਇਹ ਸੀ ਕਿ ਜਿਹੜਾ ਮਨੋਜ ਕੁਮਾਰ ਹੀਰਾ ਅ, ਮਨੋਜ ਕੁਮਾਰ ਅ, ਪੱਤਰਕਾਰ ਤੇ ਪਰਚਾ ਦਰਜ ਹੋਇਆ ਹੀਰਾ ਜੀ ਤੇ, ਉਹਦੇ ਸੰਬੰਧ ਵਿੱਚ ਮੈਂ ਅੱਜ ਡੀਜੀਪੀ ਨੂੰ ਮਿਲਿਆ ਤੇ ਸੀਐਮ ਸਾਹਿਬ ਨਾਲ ਮੇਰੀ ਕੱਲ ਗਿਆਰਾਂ ਵਜੇ ਦੀ ਅਪਾਇੰਟਮੈਂਟ ਹੈ ਜੀ, ਮੈਂ ਮਿਲਾਂਗਾ। ਉਹਦੀ ਮੈਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ ਤੇ ਡੀਜੀਪੀ ਸਾਹਿਬ ਨੇ ਮੇਰਾ ਪੱਖ ਸੁਣਦੇ ਹੋਏ, ਵੀਡੀਓ ਨੂੰ ਦੇਖਦੇ ਹੋਏ ਸੱਤ ਦਿਨ ਦੇ ਵਿੱਚ ਮਾਨਯੋਗ ਸੀਪੀ ludhiana ਤੋਂ ਰਿਪਲਾਈ ਮੰਗ ਲਿਆ ਜੀ। ਤੇ ਰਿਪਲਾਈ ਉਹਨਾਂ ਨੇ ਕਿਹਾ ਵੀ ਸਾਨੂੰ ਸਟੇਟਸ ਰਿਪੋਰਟ ਦੀ ਭੇਜੋ ਵੀ ਜੋ ਇਹ ਪਰਚਾ ਹੋਇਆ ਕੀ ਇਹ ਵਾਕਈ ਸਹੀ ਹੋਏ ਤੱਥਾਂ ਆਧਾਰ ਤੇ ਹੋਇਆ। ਲੇਕਿਨ ਜੋ ਮੈਂ ਡੀਜੀਪੀ ਸਾਹਿਬ ਨੂੰ ਵੀਡੀਓ ਪੇਸ਼ ਕੀਤੀਆਂ ਤਾਂ ਉਹਨਾਂ ਨੇ ਮੇਰਾ ਪੱਖ ਸੁਣਦੇ ਹੋਏ ਸੱਤ ਦਿਨ ਦੇ ਵਿੱਚ ਸਟੇਟਸ ਰਿਪੋਰਟ ਮੰਗੀ ਹੈ ਜੀ। ਸੋ ਮੈਂ ਪੱਤਰਕਾਰ ਭਾਈਚਾਰੇ ਨਾਲ ਪਹਿਲਾਂ ਵੀ ਸੀ, ਅੱਜ ਵੀ ਹਾਂ ਤੇ ਰਹਾਂਗਾ ਵੀ। ਪੱਤਰਕਾਰ ਇੱਕ ਚੌਥਾ ਥੰਮ੍ਹ ਨੇ, ਚੌਥੇ ਥੰਮ੍ਹ ਨੂੰ ਠੇਸ ਪਹੁੰਚੇ ਤਾਂ ਮੇਰੇ ਮਨ ਨੂੰ ਵੀ ਬਹੁਤ ਦੁੱਖ ਲੱਗਿਆ ਕਿ ਇੱਕ ਪੱਤਰਕਾਰ ਨਾਲ ਜੇ ਵਧੀਕੀ ਹੁੰਦੀ ਆ ਤਾਂ ਫਿਰ ਸਮਾਜ ਦੇ ਵਿੱਚ ਜੋ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਉਹਦਾ ਸ਼ਰੇਆਮ ਗਲਾ ਘੁੱਟਿਆ ਜਾ ਰਿਹਾ। ਇਸ ਕਰਕੇ ਮੈਂ ਮੇਰੇ ਜੋ ਅੰਦਰ ਆਤਮਾ ਨੇ ਆਵਾਜ਼ ਦਿੱਤੀ ਉਹਦੇ ਲਈ ਸਾਰੀ ਪ੍ਰਕਿਰਿਆ ਮੈਂ ਆਪ ਫਾਲੋ ਕਰਾਂਗਾ ਤੇ ਖੁਦ ਮੈਂ ਇਹਦੀ ਵਕਾਲਤ ਵੀ ਆਪ ਕਰਾਂਗਾ। ਤੇ ਜਿਹੜੀ ਇਨਕੁਆਇਰੀ ਮੈਂ ਲਵਾ ਦਿੱਤੀ ਆ ਤੇ ਇਨਕੁਆਇਰੀ ਦਾ ਨੰਬਰ ਮੈਂ ਕੁਝ ਪੱਤਰਕਾਰਾਂ ਨੂੰ ਭੇਜ ਦਿੱਤਾ ਤੇ ਕੱਲ ਵੀ ਮੈਂ ਅ, ਡੀ- ਅ, ਡ- ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਮੈਂ ਸ਼ਰਨ ਲਵਾਂਗਾ। ਲੀਗਲ ਏਡ ਦੇ ਥਰੂ ਮੈਂ ਵਕੀਲ ਦੇ ਨਾਲ ਡਿਸਕਸ ਕਰਨ ਤੋਂ ਬਾਅਦ ਜੇ ਕੋਈ ਸਾਨੂੰ ਪਰਚਾ ਰੱਦ ਕਰਾਉਣ ਲਈ ਕੋਈ ਪਟੀਸ਼ਨ ਦਾਇਰ ਕਰਨੀ ਪਈ, ਪਹਿਲਾਂ ਅਸੀਂ ਇਨਕੁਆਇਰੀ ਮੂਵ ਕਰਾਂਗੇ, ਫਿਰ ਬੇਲ ਮੂਵ ਕਰਾਂਗੇ। ਉਹ ਜੋ ਪ੍ਰੋਸੈਸ ਹੋਊਗਾ, ਮੇਰਾ ਐਡਵਾਈਜ਼ ਮੈਨੂੰ ਜਿਹੜਾ ਲੀਗਲੀ ਐਡਵਾਈਜ਼ ਮਨਦੀਪ ਕੌਸ਼ਿਕ ਜੀ ਮੈਨੂੰ ਡੀਲ ਕਰਨਗੇ ਤੇ ਅਨੰਤ ਸਿੰਘ ਬਰਾੜ ਜੀ ਮੇਰੇ ਨਾਲ ਅਹ, ਸਹਿਯੋਗ ਕਰਨਗੇ ਜੀ। ਉਹ ਜਿਵੇਂ ਉਹਨਾਂ ਦਾ ਹੁਕਮ ਹੋਊਗਾ, ਜਿਹੜਾ ਕੋਰਟ ਦਾ ਕੰਮ ਉਹ ਦੇਖਣਗੇ ਜੀ, ਮੇਰੇ ਜੋ ਵਕੀਲ ਨੇ ਮੈਨੂੰ ਪ੍ਰੋਵਾਈਡ ਕੀਤੇ ਗਏ ਨੇ ਸਰਕਾਰ ਵੱਲੋਂ। ਤੇ ਦੂਸਰਾ ਜੋ ਜੋ ਵੀ ਪੈਸਾ ਲੱਗੂਗਾ ਮੈਂ ਆਪਣੀ ਜੇਬ ਚੋਂ ਖਰਚਾਂਗਾ ਜੀ, ਪਰ ਜਦ ਤੱਕ ਇਨਸਾਫ ਨਹੀਂ ਮਿਲਦਾ ਤਦ ਤੱਕ ਨਾ ਤਾਂ ਮੈਂ ਦਿਨੇ ਟਿਕਾਂ ਨਾ ਮੈਂ ਰਾਤ ਨੂੰ ਟਿਕਾਂ। ਹੁਣ ਰਾਤ ਦਾ ਟਾਈਮ ਆ, ਮੈਂ ਲਾਈਵ ਹੋ ਕੇ ਦੱਸਣ ਲੱਗਿਆ ਵੀ ਅੱਜ ਦੀ ਮੈਂ ਆਪਣਾ ਸਾਰਾ ਸਬੂਤ, ਡੀਜੀਪੀ ਦਾ ਪਾਸ ਦਿੱਤੀ ਹੋਈ ਦਰਖਾਸਤ ਤੇ ਡੀਜੀਪੀ ਸਾਹਿਬ ਨੂੰ ਕੱਲ ਮੈਂ ਦੁਬਾਰਾ ਫੇਰ ਮਿਲਣਾ ਜੀ। ਉਹ ਕਹਿੰਦੇ ਸੀ ਵੀ ਸੱਤ ਦਿਨ 'ਚ ਅਸੀਂ ਸੀਪੀ ludhiana ਤੋਂ ਇਹਦਾ ਸਟੇਟਸ ਰਿਪੋਰਟ ਮੰਗ ਕੇ ਅਸੀਂ ਬਹੁਤ ਜਲਦ ਤੁਹਾਨੂੰ ਇਨਸਾਫ ਦੇਵਾਂਗੇ। ਸੋ ਦੋਸਤੋ, ਅੱਜ ਇੰਨਾ ਹੀ ਕਹਿੰਦੇ ਹੋਏ ਕਿ ਮੈਂ ਅੱਜ ਪੱਤਰਕਾਰ ਭਾਈਚਾਰਾ ਨਾਲ ਅੱਜ ਵੀ ਖੜਿਆ ਹਾਂ ਯੋਧਾ ਬਣ ਕੇ ਤੇ ਕੱਲ ਵੀ ਆ ਤੇ ਰਹਾਂਗਾ ਵੀ। ਪੱਤਰਕਾਰਾਂ ਨੇ ਮੇਰਾ ਬਹੁਤ ਦੁੱਖ ਦੀ ਘੜੀ 'ਚ ਸਾਥ ਦਿੱਤਾ, ਜਿਵੇਂ ਮੇਰੇ ਜਸਪਾਲ ਅਰੋੜਾ ਜੀ ਤੇ ਹੀਰਾ ਭਾਜੀ ਤੇ ਆਪਣੇ ਅ, ਦੀਪਕ ਭਾਜੀ, ਸਾਗਰ ਭਾਜੀ, ਮੇਰੇ ਘਰੇਲੂ ਫੈਮਿਲੀ ਮੇਰੇ ਮੈਂਬਰ ਨੇ, ਤੇ ਮੈਂ ਇਹਨਾਂ ਨੂੰ ਜੇ ਪਿੱਠ ਦਿਖਾ ਕੇ ਭੱਜਾਂ ਤਾਂ ਲਾਹਨਤ ਆ ਮੇਰੀ ਐਸੀ ਵਕਾਲਤ ਦੇ, ਤੇ ਲਾਹਨਤ ਆ ਮੇਰੇ ਇਸੇ ਗੁਣਾਂ ਦੇ ਵੀ ਜਿਹੜੇ ਮੈਂ ਗੁਣਾਂ ਲੋੜ ਪੈਣ ਤਰ੍ਹਾਂ ਵਰਤ ਸਕਾਂ। ਉਹਦੇ ਲਈ ਮੈਨੂੰ ਕੋਈ ਵੀ ਹੱਥ ਕੰਡਾ ਅਪਣਾਉਣਾ ਪਿਆ, ਮੈਂ ਅਪਣਾਵਾਂਗਾ, ਤੇ ਜੋ ਵੀ ਟੱਕਰ ਲੈਣੀ ਵੀ ਜਿਹਦੇ ਨਾਲ ਮੈਂ ਲਵਾਂਗਾ ਜੀ। ਨਾ ਮੈਨੂੰ ਜਾਨ ਦੀ ਪਰਵਾਹ, ਨਾ ਮੈਨੂੰ ਜਾਨ ਮਾਲ ਦੀ ਪਰਵਾਹ, ਨਾ ਮੈਨੂੰ ਕੋਈ ਨਫੇ ਨੁਕਸਾਨ ਦੀ ਪਰਵਾਹ।
ਆਹ ਲਓ ਜੀ ਦਰਖਾਸਤ ਨੰਬਰ, ਇਹ ਡੀਜੀਪੀ ਸਾਹਿਬ ਨੂੰ ਜਿਹੜੀ ਦਿੱਤੀ ਹੈ ਜੀ। ਤੇ ਹੁਣ ਮੈਂ ਬਾਹਲੀ ਲੰਮੀ ਨਾ ਵੀਡੀਓ ਕਰਦਾ ਹੋਇਆ ਪੱਤਰਕਾਰਾਂ ਨੂੰ ਸੇਧ ਦਿੰਨਾ ਵੀ ਤੁਹਾਡੇ ਜਿਹੜਾ ਜਿਹੜਾ ਇਨਸਾਫ ਪੱਤਰਕਾਰਾਂ ਨੂੰ ਮਿਲ ਗਿਆ ਜੀ, ਤੇ ਜਿਹੜਾ ਇਨਸਾਫ ਦਾ ਗਲਾ ਘੁੱਟਿਆ ਗਿਆ ਸੀ ਉਹ ਮੈਂ ਘੁੱਟਣ ਤੋਂ ਬਚਾ ਲਿਆ, ਤੇ ਉਹ ਹੁਣ ਮੈਂ ਉਲਟੀ ਗੰਗਾ ਬਹਾਤੀ। ਪਰਚਾ ਪੱਤਰਕਾਰ ਦੇ ਦਰਜ ਕੀਤਾ, ਪਰਚਾ ਜਦ ਕਿ ਪੱਤਰਕਾਰ ਬਣੀ ਉਹ ਦਰਜ ਹੋਣਾ ਬਣਦਾ ਸੀ ਮੋਦੀ ਭਗਤ ਤੇ, ਤੇ ਹੁਣ ਪਰਚਾ ਉਹ ਤੇ ਹੋਇਆ ਜੀ, ਉਸੇ ਡੇਟ 'ਤੇ ਹੋਇਆ। ਪੁਲਿਸ ਨੇ ਹਰਕਤ ਹੁਣ ਦਿਖਾਈ, ਕਿਉਂਕਿ ਜਦ ਪੁਲਿਸ ਦੀ ਵਰਦੀ ਤੇ ਹੱਥ ਪੈਂਦਾ ਤੇ ਫਿਰ ਪੁਲਿਸ ਕੀ ਭੱਜਦੀ ਆ ਵੀ ਗੁਰਮੇਹਰ। ਮੈਂ ਤਾਂ ਡੀਜੀਪੀ ਸਾਨੂੰ ਓਪਨਲੀ ਕਹਿਤਾ ਸੀ ਵੀ ਸਰ, ਜੇ ਤੁਸੀਂ ਨਹੀਂ ਕਰੋਗੇ ਤਾਂ ਮੈਂ ਕੱਲ੍ਹ ਨੂੰ ਹਾਈ ਕੋਰਟ 'ਚ ਵਿੱਚ ਛਾਲ ਮਾਰ ਕੇ ਜਾਣਾ, ਚੰਡੀਗੜ੍ਹ ਹੀ ਹੁਣ ਮੈਂ ਆਪਣੇ ਕੱਪੜੇ ਕੁਪੜੇ ਲੈ ਕੇ ਆਇਆ ਜੀ। ਉਹ ਕਹਿੰਦੇ ਨਹੀਂ ਜੀ, ਤੁਹਾਡਾ ਕੰਮ ਅਸੀਂ ਕਰਾਂਗੇ। ਉਹਨਾਂ ਨੇ ਕਰਤਾ ਜੀ। ਧੰਨਵਾਦ, ਸਲੂਟ ਜਨਾਬ ਨੂੰ ਸਲੂਟ ਕਰਦਾ ਜੀ, ਤੇ ਧੰਨਵਾਦ ਪੱਤਰਕਾਰਾਂ ਦਾ। ਤੇ ਤੁਸੀਂ ਮੇਰੀ ਇਹੀ ਆਵਾਜ਼ ਨੂੰ ਬੁਲੰਦ ਕਰੋ, ਇਹਨੂੰ ਲਾਈਵ ਚਲਾਓ, ਤੇ ਜਿੱਦਾਂ ਵੀ ਇਹ ਚੰਡੀਗੜ੍ਹ ਦੀ ਹੈ ਮੈਂ ਆ ਲਓ ਜੀ, ਚੰਡੀਗੜ੍ਹ ਦੇ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ। ਓਕੇ ਜੀ, ਬਾਏ। ਜੈ ਭੀਮ, ਜੈ ਭਾਰਤ, ਜੈ ਜਵਾਨ, ਜੈ ਕਿਸਾਨ।